ਪ੍ਰਦਰਸ਼ਨ ਅਸੀਂ ਇਹ ਨੈਣੇਵਾਲ ਜਿਹੜਾ ਰੋਡ ਹੈਗਾ, ਜਿਹੜਾ ਇੱਥੋਂ Bharat Mala project ਰੋਡ ਨਿਕਲ ਰਿਹਾ ਵੱਡਾ, ਸਰਕਾਰ ਕੱਢ ਰਹੀ ਹੈ, ਉਹਦੇ ਮਤਲਬ ਜਿਹੜੇ ਪਹਿਲਾਂ ਫੈਸਲੇ ਹੋਏ ਸੀਗੇ ਡੀਸੀ ਦਫ਼ਤਰ ਦੇ ਵਿੱਚ ਬਹਿ ਕੇ ਕਿ ਲੋਕਾਂ ਨੂੰ ਜਿਹੜਾ ਇਹ 70 ਲੱਖ ਦੇ ਹਿਸਾਬ ਨਾਲ, 75 ਲੱਖ ਦੇ ਹਿਸਾਬ ਨਾਲ ਪੈਸਾ ਜਿਹੜਾ ਦਿੱਤਾ ਜਾਊਗਾ ਤੇ ਕਿਸਾਨਾਂ ਦੇ ਖਾਤੇ 'ਚ ਪਹਿਲਾਂ ਪੈਸੇ ਪਾਏ ਜਾਣਗੇ, ਉਸ ਤੋਂ ਬਾਅਦ ਇਹ ਜਿਹੜਾ ਪ੍ਰੋਜੈਕਟ ਆ ਉਹ ਸ਼ੁਰੂ ਕੀਤਾ ਜਾਊਗਾ। ਪਰ ਹੁਣ ਸਰਕਾਰਾਂ, ਸੈਂਟਰ ਸਰਕਾਰ Punjab ਸਰਕਾਰ ਦੇ ਨਾਲ ਮਿਲ ਕੇ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਆ। ਬਿਨਾਂ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਏ ਇੱਥੇ ਰਾਤ ਨੂੰ 2 ਵਜੇ ਆਪਦਾ ਢਿੰਮ ਢਾਣਾ ਲਿਆ ਕੇ ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਅਕਵਾਇਰ ਕਰਨੀਆਂ ਸ਼ੁਰੂ ਕਰਤੀਆਂ, ਜੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਦੇ ਵੀ ਨਹੀਂ ਹੋਣ ਦੇਊਗੀ। ਇਹਦੇ ਲਈ ਸਾਡੇ ਕਿਸਾਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ। ਤੜਕੋ ਸੁਨੇਹਾ ਆ ਕੇ ਜਿੰਨੇ ਵੀ ਕਿਸਾਨ ਪਹਿਲਾਂ ਪਹਿਲਾਂ ਆਏ, ਉਹਨਾਂ ਨੇ ਗ੍ਰਿਫਤਾਰ ਕੀਤੇ ਆ। ਜਿੰਨਾ ਚਿਰ ਉਹਨਾਂ ਨੂੰ ਰਿਹਾ ਨਹੀਂ ਕਰਦੇ ਤੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਈ ਪਾਈ ਪੂਰਾ ਹਿਸਾਬ ਨਹੀਂ ਪਾਉਂਦੇ, ਓਨਾ ਚਿਰ ਇਹ ਰੋਡ ਬਾਰੇ ਸੋਚਣਾ ਬੰਦ ਕਰਨ ਸਰਕਾਰਾਂ, ਚਾਹੇ ਉਹ Punjab ਸਰਕਾਰ ਆ, ਚਾਹੇ ਉਹ ਸੈਂਟਰ ਸਰਕਾਰ ਆ। ਜੇ ਸਰਕਾਰਾਂ ਨੇ ਇਸ ਗੱਲ ਤੇ ਗੌਰ ਨਾ ਕੀਤੀ, ਕਿਸਾਨਾਂ ਨੂੰ ਇਨਸਾਫ ਨਾ ਦਿੱਤਾ, ਤਾਂ ਅਸੀਂ ਮਰ ਜਾਂਗੇ, ਪਰ ਇਹ ਰੋਡ ਨਹੀਂ ਨਿਕਲਣ ਦੇਵਾਂਗੇ।